ਵੀ ਇਕੱਠ ਵੱਡੇ ਹੋਣੇ ਚਾਹੀਦੇ ਸੀ, ਕਿਸਾਨੀ ਇਕੱਠ ਤਾਂ ਵੱਡੇ ਹੁੰਦੇ, ਟਰੈਕਟਰ ਹੁੰਦੇ ਆ ਜੀ, ਵੱਡੇ। ਇਹ ਛੋਟਾ ਇਕੱਠ ਕਿਉਂ ਰਹਿ ਗਿਆ ਤੁਹਾਡਾ?
ਸਾਡੇ ਜਿਹੜੇ ਲੀਡਰ ਆ ਨਾ, ਉਹ ਪਿੰਡਾਂ 'ਚ ਨਹੀਂ ਜਾਂਦੇ ਕਦੇ ਵੀ।
ਤੁਸੀਂ ਅੱਜ ਇੱਥੇ ਕਿਉਂ ਬੈਠੇ ਹੋ? ਤੁਸੀਂ ਦਿੱਲੀ ਕਿਉਂ ਨਹੀਂ ਚੱਲ ਗਏ? ਇਹ ਵੀ ਕਿਹਾ ਜਾਂਦਾ ਵੀ ਜਦੋਂ ਇੱਕ ਭਰਾ ਦੇ ਜ਼ੁਲਮ ਹੋ ਰਿਹਾ ਹੋਵੇ ਤਾਂ ਦੂਜੇ ਨੂੰ ਤਾਂ ਫਿਰ ਭੱਜ ਕੇ ਜਾਣਾ ਚਾਹੀਦਾ ਹੈ।
ਭੱਜ ਕੇ ਅਸੀਂ, ਦੇਖੋ ਤੁਸੀਂ ਜੇ ਇਹਨਾਂ ਦੇ ਸਰਕਾਰਾਂ ਦੇ ਦੰਦ ਨਹੀਂ ਦੇਖੇ, ਮਜ਼ਦੂਰ ਨੂੰ ਵੀ ਨਾਲ ਲੈ ਕੇ ਚੱਲੀਏ, ਕਿਸਾਨ ਨੂੰ ਵੀ ਨਾਲ ਲੈ ਕੇ ਚੱਲੀਏ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੀਏ। ਦੂਆ ਅਸੀਂ ਪੋਲਿਟਿਕਸ 'ਤੇ ਟੇਕ ਰੱਖ ਲਈ, ਦੋ ਚਾਰ ਸ਼ਰਾਬ ਦੀਆਂ ਬੋਤਲਾਂ ਲੈ ਕੇ ਬੈਠ ਜਾਓ ਕਿਤੇ, ਤੁਹਾਡੇ ਆਲੇ ਦੁਆਲੇ ਜਦੇ ਮਜਮਾ ਲੱਗ ਜਾਊਗਾ। ਤਾਂ ਜਦ ਸਾਡੇ ਕੋਲ ਪੈਸਾ ਨਹੀਂ ਹੈ, ਅਸੀਂ ਇਹਨਾਂ ਦਾ ਇਸ ਤਰ੍ਹਾਂ ਮੁਕਾਬਲਾ ਨਹੀਂ ਕਰ ਸਕਦੇ ਇਲੈਕਸ਼ਨ ਨਾਲ। ਅਸੀਂ ਇਹਨਾਂ ਦਾ ਸੰਘਰਸ਼ ਨਾਲ ਮੁਕਾਬਲਾ ਕਰ ਸਕਦੇ ਆ। ਦਿੱਲੀ ਤਾਂ ਜਾ ਕੇ ਫਾਇਦਾ ਪਹਿਲਾਂ ਵੀ ਨਹੀਂ ਹੋਇਆ, 1.5 ਸਾਲ ਬੈਠਣਾ ਸੌਖਾ ਨਹੀਂ ਹੈ ਦਿੱਲੀ। ਜਦ ਬੰਦਾ ਮੰਗਤਾ ਬਣ ਜਾਂਦਾ, ਮੰਗਤਾ ਹੋਏ, ਨਸ਼ੇੜੀ ਹੋਏ, ਇਹ ਲੋਕ ਇਹਨਾਂ ਦਾ ਕਰੈਕਟਰ ਠੀਕ ਨਹੀਂ ਹੁੰਦਾ ਹੈ। ਇਹ ਸਾਡੀ ਕਾਮਰੇਡਾਂ ਦੀ ਥਿਊਰੀ 'ਚ ਲਿਖਿਆ ਹੋਇਆ ਮਾਰਕਸ ਨੇ, ਉਹ ਥਿਊਰੀ ਕਾਮਰੇਡਾਂ ਤਾਂ ਸਵਾਰ ਕੇ ਪੜ੍ਹੀ ਨਹੀਂ ਹੈ, ਉਹ ਉਹਨਾਂ ਦੇ ਸਰਮਾਏਦਾਰ ਨੇ ਪੜ੍ਹ ਲਈ ਹੈ। ਹੁਣ ਸਾਨੂੰ ਮੰਗਤੇ ਬਣਾ ਰਹੇ ਆ, ਉਹ ਨਸ਼ੇੜੀ ਬਣਾ ਰਹੇ ਆ।
ਪਰ ਬਹੁਤ ਸਾਰੇ ਲੀਡਰ ਤਾਂ ਇਹ ਵੀ ਕਹੀ ਜਾਂਦੇ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੀ ਸਾਨੂੰ ਤਾਂ ਕਿਸੇ ਨੇ ਸੱਦਾ ਹੀ ਨਹੀਂ ਦਿੱਤਾ, ਜੇ ਸੱਦਾ ਨਹੀਂ ਦਿੱਤਾ ਅਸੀਂ ਕਿਉਂ ਜਾਈਏ? ਤਾਂ ਅਗਲੇ ਪਾਸਿਓਂ ਫਿਰ ਲੋਕ ਕਹਿੰਦੇ ਵੀ ਸੱਦਾ ਥੋੜ੍ਹੇ ਕਿਸੇ ਨੂੰ ਘਰ ਦੇਣ ਜਾਈਦਾ। ਸੋ ਇਸ ਸਮੇਂ ਕਿਸਾਨ ਆਪਣੇ ਹੱਕਾਂ ਦੇ ਲਈ ਲੜਦੇ ਹੋਏ ਪੰਜਾਬ ਦੇ ਵਿੱਚ ਨਜ਼ਰ ਆ ਰਹੇ, ਜਿੱਥੇ ਇੱਕ ਪਾਸੇ ਕੁਝ ਯੂਨੀਅਨਾਂ ਹਰਿਆਣਾ ਦੇ ਬਾਰਡਰ ਦੇ ਉੱਤੇ ਬੈਠੀਆਂ ਤਾਂ ਉੱਥੇ ਹੀ ਕੁਝ ਯੂਨੀਅਨਾਂ ਵੱਲੋਂ ਜਾਂ ਕਹਿ ਲਓ ਸੰਯੁਕਤ ਕਿਸਾਨ ਮੋਰਚਾ ਜੋ ਰਾਜਨੀਤਿਕ ਇੱਕ ਗੈਰ ਰਾਜਨੀਤਿਕ ਧੜਾ, ਦੂਜੇ ਧੜੇ ਦੇ ਵੱਲੋਂ ਇੱਥੇ ਸੜਕਾਂ ਰੋਕਣ ਦਾ ਜਾਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਦੇ ਤਹਿਤ ਇੱਥੇ ਸੜਕਾਂ ਰੋਕੀਆਂ ਗਈਆਂ। ਸੋ ਸਾਡੇ ਨਾਲ ਕਿਸਾਨ ਆਗੂ ਹੈ ਜੀ, ਗੱਲਬਾਤ ਕਰਦੇ। ਬਾਬਾ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜੀਆਂ ਤੁਸੀਂ ਮੰਗਾਂ ਨੂੰ ਲੈ ਕੇ ਬੈਠੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਤੁਹਾਡੀਆਂ ਪੈਂਡਿੰਗ ਆ ਜਿਨ੍ਹਾਂ ਦੇ ਲਈ ਤੁਸੀਂ ਸੰਘਰਸ਼ ਕਰ ਰਹੇ ਹੋ?
ਪਹਿਲੀ ਮੰਗ ਤਾਂ ਸਾਡੀ MSP ਹੈ। MSP ਜਿਹੜਾ ਸਵਾਮੀਨਾਥਨ ਕਮਿਸ਼ਨ ਨੇ ਰਿਕਮੈਂਡ ਕਰਿਆ ਵੀ ਇਹਨਾਂ ਦਾ ਟੋਟਲ ਖਰਚਾ ਦੇਖੋ ਵੀ ਕਿੰਨਾ ਆਉਂਦਾ। ਫਿਰ ਜਿਹੜੀ ਇਹਨਾਂ ਦੀ ਮਸ਼ੀਨਰੀ ਵਗੈਰਾ ਪ੍ਰਾਪਰਟੀ ਲੱਗਦੀ ਹੈ ਉਹਦੇ 'ਚ, ਉਹਦੀ ਕਸਾਈ ਵੀ ਵਿੱਚ ਗਿਣੋ। ਉਹ ਸਾਰਾ ਗਿਣ ਕੇ ਫਿਰ ਉਹਦੇ ਵਿੱਚ ਜੋ 50% ਉਹਨਾਂ ਉੱਪਰ ਮੁਨਾਫਾ ਦੇ ਦਿਓ, ਉਹ C2 formula ਜਿਹੜਾ ਕਹਿੰਦੇ ਆ ਵੀ ਉਹ ਕਿਸਾਨਾਂ ਨੂੰ ਮਿਲਣਾ ਚਾਹੀਦਾ, ਉਹ ਅਸੀਂ ਮੰਗਦੇ ਆ। ਤਾਂ ਉਹਦੇ ਵਾਸਤੇ ਹੁਣ ਮੀਟਿੰਗਾਂ ਹੋ ਰਹੀਆਂ। ਫਿਲਹਾਲ ਤਾਂ ਅਸੀਂ ਇਹ ਕਿਹਾ ਉਹਨਾਂ ਨੂੰ, ਸਾਡੀ ਜਥੇਬੰਦੀਆਂ ਨੇ ਜਿਹਦੇ ਅਸੀਂ ਸ਼ਾਮਲ ਨਹੀਂ ਹੈ, ਵੀ ਤੁਸੀਂ ਸਾਨੂੰ ਹਾਲ ਫਿਲਹਾਲ ਕਾਨੂੰਨੀ ਗਾਰੰਟੀ ਕਰ ਦਿਓ ਲਾਗੂ, ਫਿਰ ਅਸੀਂ ਅੱਗੇ ਵਧਾਂਗੇ। ਉਹ ਕਾਨੂੰਨੀ ਗਾਰੰਟੀ ਉਹ ਕਹਿੰਦੇ ਨਹੀਂ ਜੀ, ਅਸੀਂ ਅਜੇ ਤਾਂ ਸੋਚ ਰਹੇ ਆ, ਇਹ ਤਾਂ 17 ਲੱਖ ਕਰੋੜ ਰੁਪਈਆ ਲੱਗ ਜਾਣਾ। ਮੈਂ ਸਪਸ਼ਟ ਕਰਿਆ ਆਪਣੇ ਸਪੀਚ ਵਿੱਚ ਵੀ ਵੀ 17 ਲੱਖ ਕਰੋੜ ਤੁਸੀਂ ਉਹ ਫਸਲ ਦਾ ਦੇਣਾ ਹੈ ਨਾ, ਉਹ ਫਸਲ ਦੇ ਕਮਾਉਣੇ ਵੀ ਹੈ ਨਾ ਫਿਰ 17 ਲੱਖ ਕਰੋੜ। ਬਾਕੀ ਜਿਹੜੀ ਮੁਫਤ ਦੀਆਂ ਚੀਜ਼ਾਂ ਤੁਸੀਂ ਵੰਡਦੇ ਆ, ਉਹ ਮੁਫਤ ਦੀਆਂ ਚੀਜ਼ਾਂ ਦੇਖੋ, ਅਸੀਂ ਇੱਕ ਕਿੱਲਾ ਕਣਕ ਵੱਢਦੇ ਤੇ ਪਹਿਲਾਂ, ਉਹਦੇ ਅਸੀਂ ਇੱਕ ਬੋਰੀ ਕਣਕ ਦੀ ਦਿੰਦਾ ਤਾਂ ਮੈਂ 20 ਸਾਲ ਪਹਿਲਾਂ ਇੱਕ ਕਿੱਲੇ ਦੀ, ਅੱਜ ਮੈਂ 4 ਬੋਰੀਆਂ ਦੇਣ ਨੂੰ ਤਿਆਰ ਆ, ਮੇਰੀ ਕਣਕ ਨਹੀਂ ਵੱਢੀ ਜਾਂਦੀ।
ਸਾਰੀ ਕਣਕ ਤਾਂ ਪਰਿਵਾਰ ਨਹੀਂ ਵੱਢ ਸਕਦਾ। ਤਾਂ ਉਹ ਜਦ ਅਸੀਂ ਸਾਡਾ ਜਿਹੜਾ ਖਰਚਾ 1 ਕੁਇੰਟਲ ਤੋਂ 4 ਕੁਇੰਟਲ ਪਰ ਪਹੁੰਚ ਗਿਆ ਕਣਕ ਦਾ ਖਰਚਾ। ਕਣਕ ਸਾਡੀ ਵੱਧਦੀ ਆ 5%, 7%, ਉਹ ਤਾਂ ਅਸੀਂ ਪਿੱਛੇ ਰਹਿ ਜਾਂਦੇ, ਬਹੁਤ ਪਿੱਛੇ ਰਹਿ ਜਾਂਦੇ ਆ MSP 'ਚ। ਇਹ
ਪਰ ਅੱਜ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਕੱਠ ਵੱਡੇ ਹੋਣੇ ਚਾਹੀਦੇ ਸੀ, ਕਿਸਾਨੀ ਇਕੱਠ ਤਾਂ ਵੱਡੇ ਹੁੰਦੇ, ਟਰੈਕਟਰ ਹੁੰਦੇ ਆ ਜੀ ਵੱਡੇ, ਇਹ ਛੋਟਾ ਇਕੱਠ ਕਿਉਂ ਰਹਿ ਗਿਆ ਤੁਹਾਡਾ ਅੱਜ?
ਉਹ ਦੇਖੋ, ਇੱਕ ਤਾਂ ਅਸੀਂ ਤਿੰਨ ਜਗ੍ਹਾ ਵੰਡੇ ਹੋਏ ਆ, ਉਹਦਾ ਵੀ ਅਸਰ ਹੈਗਾ। ਦੂਜਾ ਸਾਡੇ ਜਿਹੜੇ ਲੀਡਰ ਆ ਨਾ, ਉਹ ਪਿੰਡਾਂ 'ਚ ਨਹੀਂ ਜਾਂਦੇ ਕਦੇ ਵੀ। ਜਦ ਮੈਂ ਕਹਿੰਦਾ ਹੁੰਦਾ ਇਹਨਾਂ ਨੂੰ ਵੀ ਜੇ ਅਸੀਂ ਪਿੰਡਾਂ 'ਚ ਜਾਈਏ, ਪਿੰਡਾਂ ਦੇ ਲੋਕ ਸਾਨੂੰ ਉਡੀਕਦੇ ਆ ਵੀ ਤੁਸੀਂ ਆਓ। ਅਸੀਂ ਜਾਂਦੇ ਨਹੀਂ ਹੈ ਪਿੰਡਾਂ 'ਚ। ਅਸੀਂ ਖਬਰਾਂ ਲਵਾ ਕੇ, ਖਬਰ ਵੀ ਨਹੀਂ ਕਈ ਵਾਰ ਸਾਡੀ ਲੱਗਦੀ ਹੈ, ਬਸ ਇੱਦਾਂ ਹੀ ਚੱਲਦੇ ਚੱਲਦੇ ਅਸੀਂ ਟਾਈਮ ਨਹੀਂ ਕੱਢਦੇ ਉਹਦੇ ਵਾਸਤੇ। ਨਹੀਂ, ਉਹ ਆਹ ਕਮੀ ਆ ਜੋ ਇੱਕ ਉਹ ਜਿਹੜੇ ਬਾਕੀ ਗਰੁੱਪ ਅਸੀਂ ਤਿੰਨ ਹੋਏ, ਉਹਦਾ ਵੀ ਫਰਕ ਹੈ।
ਵੰਡੇ ਹੋਏ ਲੋਕਾਂ ਨੂੰ ਕਦੀ ਹੱਕ ਮਿਲਦੇ ਆ? ਜਿਹੜੇ ਆਪਸ ਦੇ ਧੜਿਆਂ 'ਚ ਵੰਡੇ ਹੋਣ ਉਹਨਾਂ ਨੂੰ ਵੀ ਹੱਕ ਮਿਲ ਜਾਂਦੇ ਹੁੰਦੇ ਜਾਂ ਇੱਕ ਮੁੱਠ ਰਹਿਣਾ ਪੈਂਦਾ?
ਮੈਂ ਇਹੋ ਹੀ ਗੱਲ ਦੱਸੀ ਆ ਵੀ ਅਸੀਂ ਮਜ਼ਦੂਰ ਨੂੰ ਵੀ ਨਾਲ ਲੈ ਕੇ ਚੱਲੀਏ, ਕਿਸਾਨ ਨੂੰ ਵੀ ਨਾਲ ਲੈ ਕੇ ਚੱਲੀਏ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੀਏ। ਦੂਆ ਅਸੀਂ ਪੋਲਿਟਿਕਸ ਪਰ ਟੇਕ ਰੱਖ ਲਈ, ਪੋਲਿਟਿਕਸ ਸਾਡੇ ਹੱਥ 'ਚ ਆ ਨਹੀਂ ਰਹੀ ਕਿਉਂਕਿ ਸਾਡੇ ਕੋਲ ਪੈਸਾ ਨਹੀਂ ਹੈ। ਦੇਖੋ ਨਾ, ਤੁਸੀਂ ਦੋ ਚਾਰ ਸ਼ਰਾਬ ਦੀਆਂ ਬੋਤਲਾਂ ਲੈ ਕੇ ਬੈਠ ਜਾਓ ਕਿਤੇ, ਤੁਹਾਡੇ ਆਲੇ ਦੁਆਲੇ ਜਦੇ ਮਜਮਾ ਲੱਗ ਜਾਊਗਾ। ਤਾਂ ਜਦ ਸਾਡੇ ਕੋਲ ਪੈਸਾ ਨਹੀਂ ਹੈ, ਅਸੀਂ ਇਹਨਾਂ ਦਾ ਇਸ ਤਰ੍ਹਾਂ ਮੁਕਾਬਲਾ ਨਹੀਂ ਕਰ ਸਕਦੇ ਇਲੈਕਸ਼ਨ ਨਾਲ। ਅਸੀਂ ਇਹਨਾਂ ਦਾ ਸੰਘਰਸ਼ ਨਾਲ ਮੁਕਾਬਲਾ ਕਰ ਸਕਦੇ ਆ, ਕਿਉਂਕਿ ਇੱਕ ਕੁੜੀ ਨਾਲ ਬੇਹੁਰਮਤੀ ਹੋਈ ਤੀ ਸ਼ਾਇਦ ਕੋਟਕਪੂਰੇ, ਉਹਨੂੰ ਜਿਹਨੇ ਉਹ ਕੇਸ ਲੜਿਆ ਉਹਦੇ ਪਰ ਕੇਸ ਬਣਾ ਦਿੱਤਾ ਝੂਠਾ, ਉਹਨੂੰ ਉਮਰ ਕੈਦ ਹੋ ਗਈ, ਸੁਪਰੀਮ ਕੋਰਟ ਤੱਕ ਉਮਰ ਕੈਦ ਹੋ ਗਈ। ਆ ਫਿਰ ਲੋਕਾਂ ਨੇ ਫਿਰ ਛੁਡਾ ਲਿਆ ਉਹ। ਉਹਨਾਂ ਦਾ ਇਹ ਵਿਸ਼ਵਾਸ ਆ, ਜਦ ਤਾਈਂ ਉਹ ਅਸੀਂ ਸੰਘਰਸ਼ ਪਰ ਨਹੀਂ ਆਉਂਦੇ, ਅਸੀਂ ਕਾਮਯਾਬ ਨਹੀਂ ਹੁੰਦੇ।
ਪੋਲਿਟਿਕਸ ਦੇ ਵਿੱਚ ਆਉਣਾ ਪੈਸੇ ਨਾਲ ਜ਼ਰੂਰੀ ਹੁੰਦਾ, ਪੈਸਾ ਹੋਣਾ ਚਾਹੀਦਾ ਜਾਂ ਲੋਕ ਵਿਸ਼ਵਾਸ ਹੋਣਾ ਚਾਹੀਦਾ? ਤੁਹਾਨੂੰ ਲੱਗਦਾ ਵੀ ਲੋਕ ਵਿਸ਼ਵਾਸ ਨਾਲ ਜਿੱਤ ਹੁੰਦੀ ਹੈ ਜਾਂ ਅਮੀਰਾਂ ਦੀ ਉਹ ਜਿੱਤ ਹੁੰਦੀ?
ਪੈਸੇ ਦੀ ਲੋੜ ਨਹੀਂ ਪੈਂਦੀ ਹੈ, ਪਰ ਜਿਹੜੀ ਮੈਂ ਮੰਗਤੇ ਵਾਲੀ ਗੱਲ ਕਰਦਾ, ਜਦ ਬੰਦਾ ਮੰਗਤਾ ਬਣ ਜਾਂਦਾ, ਮੰਗਤਾ ਹੋਏ, ਨਸ਼ੇੜੀ ਹੋਏ, ਇਹ ਲੋਕ ਇਹਨਾਂ ਦਾ ਕਰੈਕਟਰ ਠੀਕ ਨਹੀਂ ਹੁੰਦਾ ਹੈ। ਇਹ ਸਾਡੀ ਕਾਮਰੇਡਾਂ ਦੀ ਥਿਊਰੀ 'ਚ ਲਿਖਿਆ ਹੋਇਆ ਮਾਰਕਸ ਨੇ, ਉਹ ਥਿਊਰੀ ਕਾਮਰੇਡਾਂ ਤਾਂ ਸਵਾਰ ਕੇ ਪੜ੍ਹੀ ਨਹੀਂ ਹੈ, ਉਹ ਉਹਨਾਂ ਦੇ ਸਰਮਾਏਦਾਰਾਂ ਨੇ ਪੜ੍ਹ ਲਈ ਹੈ। ਹੁਣ ਸਾਨੂੰ ਮੰਗਤੇ ਬਣਾ ਰਹੇ ਆ, ਉਹ ਨਸ਼ੇੜੀ ਬਣਾ ਰਹੇ ਆ, ਉਹਦੇ ਨਾਲ ਅਸੀਂ ਮੁਕਾਬਲਾ ਕਿਵੇਂ ਕਰਾਂਗੇ? ਲੋਕ ਤਾਂ ਲਪਕਦੇ ਆ ਨਾ, ਜੇ ਕੋਈ ਚੀਜ਼ ਮਿਲੇ ਇਹਨਾਂ ਨੂੰ, ਉਹ ਪੇਸ਼ ਕਰ ਦਿੰਦੇ ਆ, ਉਹ ਜੁੱਤੀਆਂ ਸਾਡੇ ਸਿਰ ਪਰ ਹੀ ਮਾਰੀ ਜਾਂਦੇ ਆ। ਫਿਰ ਹੁਣ ਜਿਹੜਾ ਗਰੀਬ ਵਰਗ ਹੈ, ਉਹ ਸਾਨੂੰ ਕਿਸਾਨਾਂ ਨਾਲ ਲੱਗਣਾ ਨਹੀਂ ਚਾਹੁੰਦਾ, ਕਿਸਾਨ ਉਹਨਾਂ ਨੂੰ ਤੋਰਨਾ ਨਹੀਂ ਚਾਹੁੰਦੇ ਨਾਲ ਕਿਸਾਨ।
ਹੁਣ ਤੁਸੀਂ ਕਹਿ ਰਹੇ ਹੋ ਵੀ ਲੋਕ ਸਾਨੂੰ ਰਾਜਨੀਤੀ ਚਾਹੀਦੀ ਆ, ਰਾਜਨੀਤੀ 'ਚ ਖੜੇ ਤਾਂ ਸੀ ਕਿਸਾਨ ਪਰ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਜੀ, ਫਿਰ ਰਾਜਨੀਤੀ ਕਿੱਦਾਂ ਤੁਹਾਨੂੰ ਅੱਗੇ ਲੈ ਕੇ ਜਾਊਗੀ? ਲੋਕ ਕਿਉਂ ਨਹੀਂ ਕਿਸਾਨ ਲੀਡਰਾਂ ਤੇ ਵਿਸ਼ਵਾਸ ਕਰਦੇ ਫਿਰ?
ਨਹੀਂ, ਅਸੀਂ ਰਾਜਨੀਤੀ, ਮੈਂ ਤਾਂ ਗੱਲ ਕਰਤੀ ਵੀ ਰਾਜਨੀਤੀ ਸਾਡੇ ਵਾਸਤੇ ਰੋਗ ਹੀ ਨਹੀਂ ਹੈ, ਨਾ ਸਾਡੇ ਨਾਲ ਚੱਲਣੀ ਸਾਡੀ। ਜਦ ਮੰਗਤੇ ਪੈਦਾ ਕਰ ਲਏ ਉਹਨਾਂ ਨੇ, ਉਹਨਾਂ ਜਿਹੜਾ ਗਰੀਬ ਵਰਗ ਆ ਉਹਨਾਂ ਨੂੰ ਉਹਨਾਂ ਨੇ ਅਨਾਜ ਪੈਸੇ ਸਿੱਟ ਦੇਣੇ, ਉਹਨਾਂ 2-2 ਹਜ਼ਾਰ ਰੁਪਏ, 4-4 ਹਜ਼ਾਰ ਰੁਪਏ ਵੋਟ ਖਰੀਦਣੀ ਕੋਈ ਔਖੀ ਨਹੀਂ ਹੈ। ਮੈਂ ਤੁਹਾਨੂੰ ਦੱਸਿਆ ਵੀ ਅਖਬਾਰਾਂ 'ਚ ਅੱਜ ਵੀ ਹੈ ਵੀ 7000 ਕਰੋੜ ਰੁਪਏ ਦਾ ਉਹਦੇ ਖਾਤੇ 'ਚ ਆ ਗਿਆ, ਜਿਹੜਾ ਕੰਟਰੀਬਿਊਸ਼ਨ ਲੈ ਕੇ ਦਾਨ ਦੇ ਰਹੇ ਪਾਰਟੀਆਂ ਨੂੰ, ਹੁਣ ਉਹ ਦੱਸ ਨਹੀਂ ਤਾਂ ਰਿਹਾ ਵੀ ਕਿਹਨੇ ਦਿੱਤਾ। ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਦੱਸੋ ਤੁਹਾਨੂੰ ਇਹ ਪੈਸਾ ਕਿਹਨੇ ਦਿੱਤਾ। ਹੁਣ ਤੁਹਾਡੇ ਸਾਹਮਣੇ ਆ ਜਾਣਾ, ਮੀਡੀਆ ਸਾਹਮਣੇ, ਵੀ ਪੈਸਾ ਕਿਹਨੇ ਦਿੱਤਾ। ਔਰ ਉਹ ਪੈਸਾ ਅਡਾਨੀਆਂ ਅੰਬਾਨੀਆਂ ਨੇ ਦਿੱਤਾ। ਉਹ ਪੈਸਾ ਇਹਨਾਂ ਨੂੰ ਦਿੰਦੇ ਆ, ਉਹ ਗਾਹਾਂ ਖਰੀਦਦੇ ਆ, ਐਮਐਲਏ ਨੂੰ ਵੀ ਖਰੀਦ ਲੈਂਦੇ ਪੈਸੇ ਨਾਲ। ਇਹਦਾ ਆਇਆ ਨਾ।
ਕਿਸਾਨ ਫਿਰ ਇਕੱਠੇ ਕਿਉਂ ਨਹੀਂ ਹੋ ਪਾ ਰਹੇ? ਹੁਣ ਬਹੁਤ ਲੋਕ ਦਿੱਲੀ
ਉਹ ਨਾ ਸਮਝੀ ਆ, ਅਗਿਆਨਤਾ ਹੈ। ਕਿਸਾਨਾਂ ਨੂੰ ਅਜੇ ਗਿਆਨ ਨਹੀਂ ਹੈ। ਜਿਨ੍ਹਾਂ ਨੂੰ ਗਿਆਨ ਆ ਉਹ ਤਾਂ ਪਾਸੇ ਹਟ ਗਿਆ ਵੀ ਇਹ ਸਾਡੇ ਵੱਸ ਦਾ ਰੋਗ ਨਹੀਂ ਹੈ। ਸਾਰਿਆਂ ਨੇ ਥੋੜ੍ਹੀ ਮਾਰਕਸਵਾਦ ਪੜ੍ਹਿਆ, ਸਾਰਿਆਂ ਨੇ ਥੋੜ੍ਹੀ ਇਹ ਗੱਲ ਪੜ੍ਹ ਲਈ ਵੀ ਮੰਗਤੇ ਬਣਾ ਦਿਓ ਲੋਕਾਂ ਨੂੰ। ਮਾਰਕਸ ਨੇ ਲਿਖਿਆ ਤਾਂ ਵੀ ਮੰਗਤੇ ਠੀਕ ਹੀ ਨਹੀਂ ਹੁੰਦੇ। ਉਹ ਮਾਰਕਸਵਾਦ ਕਾਮਰੇਡਾਂ ਦਾ ਪੜ੍ਹਿਆ ਨਹੀਂ, ਨਾ ਇਹਨਾਂ ਲੋਕਾਂ ਨੇ ਪੜ੍ਹਿਆ ਕਦੇ। ਉਹ ਤਾਂ ਸਰਮਾਏਦਾਰਾਂ ਨੇ ਪੜ੍ਹ ਲਈ, ਛੋਟੀ ਜਿਹੀ ਕਿਤਾਬ ਹੈ। ਉਹ ਕਹਿੰਦੇ ਆਹ ਤਾਂ ਵਧੀਆ ਗੱਲ ਆ ਗਈ, ਇਹਨਾਂ ਨੂੰ ਮੰਗਤੇ ਹੀ ਬਣਾਓ, ਫਿਰ ਇਹਨਾਂ ਨੂੰ ਨਸ਼ੇੜੀ ਬਣਾਓ। ਹਾਂ,
ਫਿਰ ਤੁਸੀਂ ਅੱਜ ਇੱਥੇ ਕਿਉਂ ਬੈਠੇ ਹੋ? ਤੁਸੀਂ ਦਿੱਲੀ ਕਿਉਂ ਨਹੀਂ ਚੱਲ ਗਏ?
ਇਹ ਇੱਕ ਸੰਘਰਸ਼ ਦਾ ਹਿੱਸਾ ਹੈ। ਜਿੱਦਾਂ ਹੁਣ ਅਸੀਂ ਗੱਲਾਂ ਕਰੀਆਂ, ਅਸੀਂ ਸਮਝਾਇਆ ਉਹਨਾਂ ਨੂੰ। ਪਹਿਲਾਂ ਇਹ ਗੱਲ ਸਾਡੀ ਹਜਮ ਨਹੀਂ ਤੇ ਕਰਦੇ, ਹੁਣ ਸ਼ਾਇਦ ਹਜਮ ਕਰ ਲੈਣਗੇ ਇਹ। ਪਹਿਲਾਂ ਸਾਨੂੰ ਇਸ ਪ੍ਰੈਫਰ ਨਹੀਂ ਤੇ ਕਰਦੇ, ਹੁਣ ਪ੍ਰੈਫਰ ਕਰਨ ਲੱਗੇ ਆ। ਹੁਣ ਮੈਨੂੰ ਇਹਨਾਂ ਨੂੰ ਜ਼ਬਰਦਸਤ ਛੇਤੀ ਬੁਲਾਇਆ ਵੀ ਛੇਤੀ ਆ ਜਾ। ਮੈਨੂੰ ਬਹੁਤ ਅਸੀਂ ਫੋਨ ਪਰ ਗਿਆ ਤਾਂ ਮੈਂ ਕਿਤੇ ਡਾਕਾਂ ਪਰ, ਤਾਂ ਉਹ ਤਾਂ ਮੇਰੀ ਗੱਲ ਸੁਣੀ ਆ ਇਹਨਾਂ ਨੇ, ਸੁਣ ਰਹੇ ਆ।
ਤੁਸੀਂ ਇਹ ਮੰਨਦੇ ਹੋ ਵੀ ਸਾਨੂੰ ਇਕੱਠੇ ਹੋ ਕੇ ਜਿੱਦਾਂ ਹੁਣ ਕਿਸਾਨ ਗਏ ਦਿੱਲੀ ਜਾਣਾ ਚਾਹੀਦਾ, ਇਸ ਗੱਲ ਦੇ ਨਾਲ ਸਹਿਮਤ ਹੋ ਜਾਂ ਤੁਹਾਡੀ ਅਸਹਿਮਤੀ ਆ?
ਦਿੱਲੀ ਜਿਹੜਾ, ਦਿੱਲੀ ਮੇਰੀ ਸੁਣੋ ਗੱਲ, ਦਿੱਲੀ ਤਾਂ ਜਾ ਕੇ ਫਾਇਦਾ ਪਹਿਲਾਂ ਵੀ ਨਹੀਂ ਹੋਇਆ। 1.5 ਸਾਲ ਬੈਠਣਾ ਸੌਖਾ ਨਹੀਂ ਹੈ ਦਿੱਲੀ। 1.5 ਸਾਲ ਬੈਠੇ ਤੁਸੀਂ 4 ਦਿਨ ਨਹੀਂ ਬੈਠ ਸਕਦੇ। ਤਾਂ ਉਹ ਬਹੁਤ ਬੜੀ ਲੜਾਈ ਲੜੀ ਆ ਅਸੀਂ। ਤਾਂ ਜੇ ਉੱਥੇ ਤੁਸੀਂ ਅਣਮਿੱਥੇ ਸਮੇਂ ਲਈ ਬੈਠਣਾ ਚਾਹੋ, ਨਹੀਂ ਬੈਠਿਆ ਜਾਊਗਾ, ਫੇਲ ਹੋ ਜਾਊਗੇ। ਅਸੀਂ ਇੱਥੇ 10 ਆਦਮੀ ਇਕੱਠੇ ਕਰ ਲਓ ਤੁਸੀਂ ਰੋਪੜ 'ਚ ਵੀ ਆਹ ਸਾਡਾ ਕੰਮ ਨਹੀਂ ਜੀ ਹੋਇਆ, ਕਰਨਾ ਪਊਗਾ ਉਹਨਾਂ ਨੂੰ। ਜੇ ਅਸੀਂ ਅੜ ਕੇ ਕਹਾਂਗੇ, ਪੁਲਿਸ ਕਿਆ ਕਰੂਗੀ ਸਾਡੀ? ਮੈਂ ਕਰਾਉਂਦਾ ਕੰਮ ਅੜ ਕੇ।
ਜਿਹੜਾ ਤੁਸੀਂ ਕਹਿੰਦੇ ਵੀ ਦਿੱਲੀ ਪ੍ਰੈਸ਼ਰ ਨਹੀਂ ਬਣ ਸਕਦਾ, ਤੁਸੀਂ ਇੱਥੇ ਹੀ ਬਣਾ ਸਕਦੇ ਹੋ, ਬਣ ਸਕਦਾ?
ਬਣ ਸਕਦੇ ਆ, ਬਣ ਸਕਦਾ। ਉਰੇ ਪ੍ਰੈਸ ਜਦ ਉਹਨਾਂ ਪਤਾ ਲੱਗਣਾ ਵੀ ਇਹ ਬੀਜੇਪੀ ਦੇ ਖਿਲਾਫ ਜਾਗਰਤ ਹੋ ਗਏ ਪਿੰਡਾਂ 'ਚ। ਰਿਪੋਰਟ ਤਾਂ ਸੀਆਈਡੀ ਜਾਂਦੀ, ਪੁਲਿਸ ਦੀ ਜਾਂਦੀ ਹੈ ਨਾ। ਜਦ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਵਾਕਈ ਜਾਗਰਤ ਹੋ ਗਏ ਇਹ, ਫਿਰ ਉਹ ਇਹ ਤਾਂ ਆਪੇ ਘਬਰਾ ਜਾਣਗੇ, ਘਬਰਾਉਣਗੇ ਫਿਰ ਉਹ।
ਤੇ ਹੁਣ ਜੇ ਜਿਹੜੇ ਫਿਰ ਲੋਕ ਕਹਿ ਰਹੇ ਆ ਵੀ ਸਾਰਿਆਂ ਨੂੰ ਦਿੱਲੀ ਜਾਣਾ ਚਾਹੀਦਾ, ਸਾਰੇ ਤੁਰ ਕਿਉਂ ਨਹੀਂ ਰਹੇ, ਵੀ ਉੱਥੇ ਤਾਂ ਡਾਂਗਾਂ ਪੈ ਰਹੀਆਂ ਲੋਕਾਂ ਦੇ, ਤੁਸੀਂ ਇੱਥੇ ਬੈਠੇ ਹੋ।
ਜਿਹੜੇ ਉਹ ਗੱਲਾਂ ਹੀ ਕਰਦੇ ਆ, ਉਹ ਜਿਹੜੇ ਕਹਿੰਦੇ ਆ 1.5 ਸਾਲ ਬੈਠਣਾ ਸੌਖਾ ਨਹੀਂ ਹੈ। ਹਾਂ,
ਜਦੋਂ ਹੁਣ ਉੱਥੇ ਕਿਸਾਨਾਂ ਦੇ ਡਾਂਗਾਂ ਪੈ ਰਹੀਆਂ, ਜੋ ਉੱਥੇ ਜ਼ੁਲਮ ਹੋ ਰਿਹਾ, ਉਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਜ਼ੁਲਮ ਤਾਂ ਹੀ ਤਾਂ ਅਸੀਂ ਉਰੇ ਬੈਠੇ ਧਰਨਾ ਲਾਇਆ, ਉਹਨਾਂ ਕਰਕੇ ਲਾਇਆ। ਹਾਂ, ਕੱਲ੍ਹ ਲਾਇਆ ਸੀ, ਕੱਲ੍ਹ ਟੋਲ ਪਲਾਜ਼ੇ ਕਰਿਆ, ਉਹਨਾਂ ਕਰਕੇ ਲਾਇਆ।
ਇਹ ਵੀ ਕਿਹਾ ਜਾਂਦਾ ਵੀ ਜਦੋਂ ਇੱਕ ਭਰਾ ਦੇ ਜ਼ੁਲਮ ਹੋ ਰਿਹਾ ਹੋਵੇ ਤਾਂ ਦੂਜੇ ਨੂੰ ਤਾਂ ਫਿਰ ਭੱਜ ਕੇ ਜਾਣਾ ਚਾਹੀਦਾ।
ਨਹੀਂ, ਭੱਜ ਕੇ ਅਸੀਂ ਦੇਖੋ ਤੁਸੀਂ ਜੇ ਇਹਨਾਂ ਦੇ ਸਰਕਾਰਾਂ ਦੇ ਦੰਦ ਨਹੀਂ ਦੇਖੇ। ਜਦ ਹਰਿਮੰਦਰ ਸਾਹਿਬ ਢਾਇਆ, ਪੰਜਾਬ ਸੌਂ ਗਿਆ ਤਾਂ ਸਲਾਇਆ ਨਹੀਂ ਮਿਲਟਰੀ ਨੇ।
ਤੁਸੀਂ ਮੰਨਦੇ ਇਸ ਗੱਲ ਨੂੰ? ਇਹ ਬੜੇ ਲੰਬੇ ਹੱਥ ਆ ਸਰਕਾਰ ਦੇ, ਇਹਨਾਂ ਨੂੰ ਲੋਕ ਰਾਏ ਨਾਲ ਲੈ ਕੇ ਚੱਲਣਾ ਪਊਗਾ ਸਾਨੂੰ।
ਤੁਸੀਂ ਸਮਝਦੇ ਹੋ ਵੀ ਸਿੱਧੀ ਟੱਕਰ ਦਾ ਫਾਇਦਾ ਨਹੀਂ ਜਿੱਦਾਂ ਉਹ ਕਰ ਰਹੇ ਆ?
ਸਿੱਧੀ ਟੱਕਰ ਲੈ ਨਹੀਂ ਸਕਦੇ, ਮਿਲਟਰੀ ਉਹਨਾਂ ਕੋਲ ਆ, ਇਹ ਤਾਂ ਮਿਲਟਰੀ ਪਈ ਆ ਉਹਨਾਂ ਕੋਲ, ਬਹੁਤ ਕੁਝ ਪਿਆ। ਔਰ ਫਿਰ ਸਾਡਾ ਮਿਲਟਰੀ ਨਾਲ ਟੱਕਰਾਂ ਲੈ ਕੇ ਅਸੀਂ ਪੰਜਾਬ ਵੀ ਸਾਡਾ ਹੀ ਆ, ਮਿਲਟਰੀ ਵੀ ਸਾਡੀ ਉਹ ਹੈ। ਜਦ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਂ ਰੋਪੜ ਜਾਂਦਾ, ਮੈਂ ਅੜ ਕੇ ਖੜ ਜਾਂਦਾ, ਹੋ ਜਾਂਦੇ ਕੰਮ। ਅਸੀਂ ਅੜਨਾ ਤਾਂ ਸਿੱਖੋ।
ਹੁਣ ਤੁਸੀਂ ਉਹ ਮੋਰਚਾ ਜਿਹੜਾ ਦਿੱਲੀ ਲੱਗਿਆ ਸੀ, ਦਿੱਲੀ ਗਏ ਸੀ, ਤੁਸੀਂ ਸਮਝਦੇ ਉਹਦਾ ਕੋਈ ਫਾਇਦਾ ਨਹੀਂ ਹੋਇਆ?
ਦੱਸੋ ਕਿਆ ਫਾਇਦਾ ਹੋਇਆ? ਕੋਈ ਫਾਇਦਾ ਨਹੀਂ ਹੋਇਆ। ਦੱਸੋ ਤੁਸੀਂ। ਸੋ ਆ ਇੱਕ ਸੰਘਰਸ਼ ਕਰਨਾ ਸਿੱਖ ਲਿਆ ਸੀ, ਸੰਘਰਸ਼ ਕਰਿਆ ਸੀ, ਉਹ ਠੀਕ ਆ, ਪਰ ਫਾਇਦਾ ਦੱਸੋ ਕਿਹੜਾ ਹੋਇਆ? ਅਡਾਨੀ ਭਰ ਰਿਹਾ, ਅਡਾਨੀ ਅਨਾਜ ਉਸ ਤਰ੍ਹਾਂ ਹੀ ਤੁਹਾਡੇ ਸਾਹਮਣੇ ਭਰ ਰਿਹਾ।
ਉਹ ਸਾਰਾ ਸਮਾਂ ਸਵਾਹ ਹੋ ਗਿਆ ਫਿਰ, ਜੋ ਉੱਥੇ ਤਾਕਤ ਝੋਕੀ ਸਾਰੀ ਸਵਾਹ ਹੈ ਜੀ ਉਹ।
ਸਵਾਹ ਨਹੀਂ ਹੋਈ, ਲੜਾਈ ਸਿੱਖੀ ਅਸੀਂ, ਅਸੀਂ ਸਿੱਖਿਆ। ਹੁਣ ਮੈਂ ਸਾਰੀ ਜ਼ਿੰਦਗੀ ਸੰਘਰਸ਼ ਕਰਿਆ, ਬਹੁਤ ਸੱਟਾਂ ਝੱਲੀਆਂ, ਪਰ ਅੰਤ ਹੁਣ ਕਾਮਯਾਬ ਹੈ।
ਪਰ ਬਹੁਤ ਸਾਰੇ ਲੀਡਰ ਤਾਂ ਇਹ ਵੀ ਕਹੀ ਜਾਂਦੇ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੀ ਸਾਨੂੰ ਤਾਂ ਕਿਸੇ ਨੇ ਸੱਦਾ ਹੀ ਨਹੀਂ ਦਿੱਤਾ, ਜੇ ਸੱਦਾ ਨਹੀਂ ਦਿੱਤਾ ਅਸੀਂ ਕਿਉਂ ਜਾਈਏ? ਤਾਂ ਅਗਲੇ ਪਾਸੇ ਫਿਰ ਲੋਕ ਕਹਿੰਦੇ ਵੀ ਸੱਦਾ ਥੋੜੇ ਕਿਸੇ ਨੂੰ ਘਰ ਦੇਣ ਜਾਈਦਾ।
ਇਹ ਗਲਤ ਕਹਿੰਦੇ ਆ ਉਹ ਜਿਹੜੇ ਕਹਿੰਦੇ ਸੱਦਾ ਨਹੀਂ ਦਿੱਤਾ। ਜਦ ਤੁਸੀਂ ਅਲੱਗ-ਅਲੱਗ ਸੰਸਥਾ ਬਣਾਈ ਹੈ, ਫਿਰ ਸੱਦਾ ਕਿਹਨੇ ਦੇਣਾ ਤੁਹਾਨੂੰ? ਆਹ ਸਾਡਾ ਅਲੱਗ ਆ ਮੋਰਚਾ, ਇਹ 15-18 ਜਥੇਬੰਦੀਆਂ ਦਾ, ਉਗਰਾਹਾਂ ਦਾ ਅਲੱਗ ਆ ਇਕੱਲੇ ਦਾ ਹੀ। ਉਹ ਪਹਿਲਾਂ ਸਾਡੇ 'ਚ ਆ ਗਿਆ ਤਾਂ, ਪਹਿਲਾਂ ਸਾਡੇ 'ਚ ਆ ਗਿਆ ਤਾਂ ਉਗਰਾਹਾਂ, ਹੁਣ ਜਦੋਂ ਦੂਜਾ ਆਇਆ ਸਾਡੇ ਨਾਲ, ਉਹ ਪਾਸੇ ਹਟ ਗਿਆ ਸਾਡੇ ਕੋਲੋਂ, ਉਹਦੀ ਆਪਣੀ ਸੋਚ ਆ।
ਫਿਰ ਏਕਤਾ ਕਿੱਦਾਂ ਹੋ ਸਕਦੀ ਹੈ? ਕਦੀ ਹੋਊਗੀ ਕਿ ਨਹੀਂ?
ਏਕਤਾ ਤਾਂ ਗਿਆਨ ਨਾਲ ਹੀ ਹੋਣੀ ਆ, ਜੇ ਸਾਡੇ ਪੱਲੇ ਗਿਆਨ ਹੋਊਗਾ ਨਾ।
ਗਿਆਨ ਇਹ ਤਾਂ ਸਾਰਿਆਂ ਕੋਲ ਵੱਖਰਾ ਵੱਖਰਾ, ਹਰੇਕ ਕਹਿੰਦਾ ਮੇਰੀ ਵਿਚਾਰਧਾਰਾ ਨਹੀਂ ਹੈ, ਵਿਚਾਰਧਾਰਕ ਮਤਭੇਦ ਆ।
ਉਹ ਫਿਰ ਜਦ ਵਿਚਾਰਧਾਰਾ ਸਾਡੇ ਸਾਹਮਣੇ ਹੁੰਦੀ ਨਾ ਵਿਚਾਰਧਾਰਾ, ਮੈਂ ਤੁਹਾਡੇ ਸਾਹਮਣੇ ਪੇਸ਼ ਕਰੀ ਆਪਣੀ ਵਿਚਾਰਧਾਰਾ, ਤੁਹਾਨੂੰ ਚੰਗੀ ਲੱਗੀ ਵਿਚਾਰਧਾਰਾ, ਬਸ ਫਿਰ ਉਹ ਵਿਚਾਰਧਾਰਾ ਇਹਨਾਂ ਹਜਮ ਕਰੀ ਆ ਮੇਰੀ, ਮੈਂ ਉਹਨਾਂ ਦੀ ਵੀ ਗੱਲ ਕਰੀ ਆ, ਹਾਂ, ਉਗਰਾਹਾਂ ਦੀ ਵੀ ਗੱਲ ਕਰੀ ਆ। ਮੈਂ ਇਹ ਵੀ ਕਹਿੰਦਾ ਵੀ ਉਹ ਕੁੜੀ ਦੇ ਕੇਸ ਵਿੱਚ ਉਹਨੂੰ ਛੁਡਾ ਕੇ ਲਿਆਏ ਸੀ, ਉਹ ਉਮਰ ਕੈਦ ਤੋਂ ਛੁਡਾ ਕੇ ਲਿਆਏ ਸੀ, ਇਕੱਠੇ ਹੋਗਾ। ਪਰ ਮੈਂ ਇਕੱਲਾ ਨਹੀਂ ਨਾ ਇਹਨਾਂ ਵਿੱਚੋਂ ਜਾ ਸਕਦਾ ਬਾਹਰ, ਇਹਨਾਂ ਨੂੰ ਨਾਲ ਲੈ ਕੇ ਜਾਊਂਗਾ। ਮੈਂ ਇਕੱਲਾ ਹੀ ਭੱਜ ਜਾਵਾਂ ਛੱਡ ਕੇ ਤਾਂ ਮੇਰਾ ਆਪਣਾ ਫੀਲਡ ਆ, ਲੋਕ ਕਹਿਣਗੇ ਕਦੇ ਉੱਧਰ ਫਿਰੀ ਜਾਂਦਾ, ਕਦੇ ਉੱਧਰ ਫਿਰੀ ਜਾਂਦਾ, ਪਰ ਹਮਦਰਦੀ ਸਾਡੀ ਹੈਗੀ ਆ।
ਹੁਣ ਤੁਸੀਂ ਇੱਥੇ ਬੈਠੇ ਹੋ, ਸੰਘਰਸ਼ ਕਰ ਰਹੇ ਹੋ, ਤੁਹਾਨੂੰ ਲੱਗਦਾ ਵੀ ਤੁਹਾਡੇ ਸੰਘਰਸ਼ ਕਰਕੇ ਕੇਂਦਰੀ ਮੰਤਰੀ ਫਿਰ ਪੰਜਾਬ ਆ ਕੇ ਮੀਟਿੰਗ ਕਰਨਗੇ? ਉਹ ਕਹਿ ਰਹੇ ਵੀ ਅਸੀਂ ਸੰਘਰਸ਼ ਕੀਤਾ, ਤਿੱਖਾ ਕੀਤਾ, ਤਾਂ ਕੇਂਦਰੀ ਮੰਤਰੀ ਚੰਡੀਗੜ੍ਹ ਆ ਗਏ।
ਇਹ ਸੰਘਰਸ਼ ਅੱਜ ਦਾ ਸੰਘਰਸ਼ ਜਿਹੜਾ ਉਹਨਾਂ ਦਾ ਨਹੀਂ ਹੈ ਵੈਸੇ, ਅੱਜ ਦਾ ਸਾਡਾ ਆਪਣਾ ਇਹ।
ਇਹ ਤਾਂ ਤੁਹਾਡਾ ਆਪਣਾ, ਪਰ ਉਹ ਕਹਿੰਦੇ ਵੀ ਸਾਡੇ ਸੰਘਰਸ਼ ਦੀ ਤਾਕਤ ਇਹ ਆ ਵੀ ਕੇਂਦਰੀ ਮੰਤਰੀ ਚੰਡੀਗੜ੍ਹ ਆ ਕੇ ਮੀਟਿੰਗਾਂ ਕਰ ਰਹੇ ਆ। ਤੁਹਾਨੂੰ ਲੱਗਦਾ ਜੋ ਸੰਘਰਸ਼ ਤੁਸੀਂ ਕਰ ਰਹੇ ਹੋ ਕੇਂਦਰੀ ਮੰਤਰੀ ਪੰਜਾਬ ਆ ਜਾਣਗੇ?
ਉਹਨਾਂ ਦੇ ਕਰਕੇ ਹੀ ਆ ਇਹ, ਉਹਨਾਂ ਕਰਕੇ ਹੀ ਆ।
ਨਹੀਂ, ਤੁਸੀਂ ਜੋ ਕਰ ਰਹੇ ਹੋ ਇਹਦੇ ਵਿੱਚ ਵੀ ਇੰਨੀ ਤਾਕਤ ਹੈ ਕਿ ਵੀ ਕੇਂਦਰੀ ਮੰਤਰੀ ਪੰਜਾਬ ਆ ਕੇ ਤੁਹਾਡੇ ਨਾਲ ਮੀਟਿੰਗਾਂ ਕਰਨਗੇ?
ਇੰਨੀ ਨਹੀਂ ਹੈ, ਇੰਨੀ ਨਹੀਂ ਹੈ ਨਾ।
ਨਹੀਂ ਹੈ। ਸੋ ਤੁਹਾਨੂੰ ਲੱਗਦਾ ਵੀ ਇਹ ਵੀ ਕੁਝ ਕਰੂਗਾ ਸੰਘਰਸ਼ ਜੋ ਤੁਸੀਂ ਇਹ ਕਰ ਰਹੇ ਹੋ?
ਨਹੀਂ, ਇਹ ਅਸੀਂ ਅੱਗੇ ਚੱਲੂਗੇ ਹੁਣ। 18 ਨੂੰ ਫਿਰ ਸਾਡੀ ਮੀਟਿੰਗ ਆ, ਉੱਥੇ ਅਸੀਂ ਕਿਆ ਕਰਦੇ ਆ, ਉਹਨਾਂ ਨਾਲ ਨੇੜਤਾ ਵੀ ਪੈਦਾ ਕਰ ਰਹੇ ਆ।
ਤੁਸੀਂ ਪੌੜੀ ਦਰ ਪੌੜੀ ਵਧਣਾ ਚਾਹੁੰਦੇ ਹੋ?
ਨਹੀਂ, ਆਪਣੀ ਉਹਦੇ ਸੰਸਥਾ ਦੇ ਨਾਲ ਹੀ ਚੱਲਣਾ ਚਾਹੁੰਦੇ ਕਿ ਸਾਡਾ ਇੱਕ ਸੰਸਥਾ ਬਣ ਗਈ, ਅਸੀਂ ਉਹਨੂੰ ਨਾਲ ਲੈ ਕੇ ਚੱਲਣਾ ਸੀ, ਵੀ ਇਕੱਲੇ ਨਹੀਂ ਨਾ ਫਿਰ ਫਿਰ ਸਕਦੇ ਅਲੱਗ।
ਬਿਲਕੁਲ, ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਸੋ ਕਿਸਾਨ ਇਸ ਸਮੇਂ ਇਸ ਥਾਂ ਦੇ ਉੱਤੇ ਧਰਨਾ ਲਾ ਕੇ ਹਾਲਾਂਕਿ ਖੜੇ ਸੀ, ਪਰ ਇਹ ਸੰਘਰਸ਼ ਜਿਹੜੇ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਆ, ਇਹ ਸੰਘਰਸ਼ ਕਿੰਨੇ ਕੁ ਕਾਮਯਾਬ ਰਹਿਣਗੇ, ਇਹ ਵੱਡੇ ਸਵਾਲ ਆਪਣੇ ਆਪ ਦੇ ਵਿੱਚ ਬਣੇ ਹੋਏ, ਕਿਉਂਕਿ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਅਲੱਗ-ਅਲੱਗ ਤਰੀਕੇ ਦੇ ਨਾਲ ਸੰਘਰਸ਼ ਕਰ ਰਹੀਆਂ, ਪਰ ਕਿਹੜਾ ਸੰਘਰਸ਼ ਕਾਮਯਾਬ ਰਹੇਗਾ? ਮੰਗਾਂ ਇੱਕੋ ਤਰ੍ਹਾਂ ਦੀਆਂ, ਸੰਘਰਸ਼ ਦੇ ਤੌਰ ਤਰੀਕੇ ਵੀ ਜਿੱਥੇ ਵੱਖੋ ਵੱਖਰੇ ਚੱਲ ਰਹੇ ਆ, ਤਾਂ ਉਸ ਦੇ ਨਾਲ ਹੀ ਲੋਕ ਵੀ ਆਪਸ ਦੇ ਵਿੱਚ ਵੰਡੇ ਹੋਏ ਆ। ਪਰ ਇਹ ਦੇਖਣ ਵਾਲੀ ਗੱਲ ਰਹੇਗੀ ਕਿ ਜੋ ਅੱਜ ਸੱਦਾ ਦਿੱਤਾ ਗਿਆ ਸੀ, ਸੜਕਾਂ ਰੋਕੀਆਂ ਗਈਆਂ, ਇਹ ਸੱਦਾ ਇਹਨਾਂ ਜਥੇਬੰਦੀਆਂ ਦਾ ਕਿੰਨਾ ਕਾਮਯਾਬ ਰਹੇਗਾ।